ਇਹ ਪੁਲਿਸ ਸਟੇਸ਼ਨ ਸਿਟੀ ਅ, ਮੋਰਿੰਡਾ ਦੇ ਏਰੀਏ ਦੇ ਵਿੱਚ ਚੈਕਿੰਗ ਚੱਲ ਰਹੀ ਹੈ। ਅ, ਇਹ ਜਿਹੜੀ ਚੈਕਿੰਗ ਸਾਰੇ ਪੰਜਾਬ ਦੇ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਚੱਲਦੀ ਪਈ ਹੈ। ਮੈਨੂੰ ਲੱਗਦਾ ਕਿ ਬਹੁਤ ਵਧੀਆ ਇੱਕ ਅ, ਇਸ ਤੋਂ ਪਹਿਲਾਂ ਵੀ ਜਿਹੜੀ ਅਸੀਂ ਚੈਕਿੰਗ ਕਰਦੇ ਰਹੇ Caso ਆਪਰੇਸ਼ਨ ਦੇ ਤਹਿਤ, ਸਪੈਸ਼ਲੀ ਜਿਹੜੇ ਐਨਡੀਪੀਐਸ ਐਕਟ ਦੇ ਅ, ਜਿਹੜੇ ਹੌਟ ਸਪੌਟ ਨੇ, ਉਹਦੀ ਅਸੀਂ ਚੈਕਿੰਗ ਕਰਦੇ ਹਾਂ। ਪਹਿਲਾਂ ਵੀ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਮੈਨੂੰ ਲੱਗਦਾ ਅੱਜ ਵੀ ਇੱਥੇ ਜਿਹੜੀ ਚੈਕਿੰਗ ਚੱਲ ਰਹੀ ਹੈ, ਇਹ 'ਚ ਵੀ ਕਾਮਯਾਬੀ ਮਿਲੂਗੀ। ਔਰ ਸਭ ਤੋਂ ਵਧੀਆ ਗੱਲ ਜਿਹੜੀ ਹੈ ਕਿ ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਵਸੀਜੀਵੀ, ਉਹਨਾਂ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਔਰ ਮੈਨੂੰ ਲੱਗਦਾ ਕਿ ਜੇ ਜਦੋਂ ਲੋਕ ਸਾਥ ਦੇਣ ਲੱਗ ਜਾਣ, ਜਿਹੜੀ ਵੀ ਕੋਈ ਮਾੜੀ ਗੱਲ ਆ, ਭਾਵੇਂ ਸਮਾਜ 'ਚ ਆ, ਸੂਬੇ 'ਚ ਆ, ਉਹ ਛੇਤੀ ਦੂਰ ਹੋ ਜਾਂਦੀ ਹੈ।
ਸਰ, ਕੋਈ ਚੈਕਿੰਗ ਅਧੀਨ ਕੁਝ ਮਿਲਿਆ, ਕੁਝ ਐਸਾ ਕੋਈ?
ਅ- ਅ, ਜਿਹੜੀ ਆ ਹੁਣ ਚੈਕਿੰਗ ਚੱਲ ਰਹੀ ਹੈ, ਜੋ ਚੈਕਿੰਗ ਜਿਹੜੀ ਕੰਪਲੀਟ ਹੋ ਜਾਊਗੀ, ਮਿਲ- ਉਸ ਤੋਂ ਬਾਅਦ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊਗੀ। ਹੁਣ ਵੀ ਜਿਹੜੀ ਚੈਕਿੰਗ ਵੱਖਰੇ ਵੱਖਰੇ ਪੁਆਇੰਟਾਂ ਦੇ ਨਾਕੇ ਦੌਰਾਨ ਡੀਐਸਪੀ ਸਾਹਿਬਾਨ ਸਾਡੇ ਨਾਲ ਨੇ, ਐਸਐਚਓ ਸਾਹਿਬਾਨ ਸਾਡੇ ਨਾਲ ਨੇ। ਜਿਹੜੀ ਵੀ ਰਿਕਵਰੀ ਹੋਊਗੀ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਕਾਰਵਾਈ ਹੋਊਗੀ, ਉਹ ਬਾਅਦ ਚ ਸਾਰਿਆਂ ਨੂੰ ਦੱਸੀ ਜਾਊਗੀ।
ਪਿੰਡ ਦਾ ਮੋਰਿੰਡਾ ਰੂਰਲ ਹੈ ਜੀ, ਬਲਦੇਵ ਨਗਰ ਮੋਰਿੰਡਾ ਰੂਰਲ।
ਚੈਕਿੰਗ ਚੱਲਦੀ ਹੈ ਤੁਹਾਡੇ ਪਿੰਡ ਵਿੱਚ, ਕੀ ਕਹਿਣਾ?
ਹਾਂਜੀ ਹਾਂਜੀ ਚਾਹੇਗਾ ਇਸ ਤਾਂ ਬ- ਇਹਦੇ ਬਾਰੇ ਇਹ ਕਹਿੰਦੇ ਜੀ ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਚੈਕਿੰਗ ਹੋ ਰਹੀ ਹੈ। ਜਿਹੜੇ ਨਸ਼ੇ ਪੱਤੇ ਕਰਦੇ ਆ ਲੋਕ ਵੀ ਤਾਂ ਹੀ ਇਹ ਤਾਂ ਹੀ ਛੱਡਣਗੇ ਜੇ ਜੇ ਸਰਕਾਰ ਥੋੜੀ ਜਿਹੀ ਆਪਣਾ ਕਸੂਗੀ, ਸਕੰਜਾ ਕਸੂਗੀ। ਤੇ ਸਾਨੂੰ ਤਾਂ ਬੜੀ ਖੁਸ਼ੀ ਦੀ ਗੱਲ ਹੈ ਜਿਹੜੀ ਤੇ ਸਾਡੇ ਚੈਕਿੰਗ ਹੋ ਰਹੀ ਹੈ। ਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਐਸਓ ਸਾਹਿਬ, ਸਾਰੇ ਪ੍ਰਸ਼ਾਸਨ ਆਇਆ ਹੋਇਆ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਆਪਣਾ ਇਹ ਕਰ ਰਹੇ ਨੇ, ਫਰਜ਼ ਨਿਭਾ ਰਹੇ ਨੇ।
ਕੀ ਕਹਿੰਦੇ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਜੀ?
ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਸਰ।
ਜੱਟ ਨਸ਼ਾ ਚੱਕਿਆ ਜਾਵੇ।
ਹਾਂਜੀ, ਇੱਦਾਂ ਦਾ।
ਉਪਰਾਲਾ ਕਰਿਆ। ਪਿੰਡ ਬਲਦੇਵ ਨਗਰ ਦੇ ਵਿੱਚ ਡੀਐਸਪੀ, ਐਸਐਸਪੀ, ਪੂਰੇ ਚਮਕੌਰ ਹਲਕੇ ਦੇ ਜੋ ਮੁਲਾਜ਼ਮ ਸਭ ਇੱਥੇ ਪਹੁੰਚੇ ਨੇ। ਉਹਨਾਂ ਨੇ ਆ ਕੇ ਇਹ ਚੈਕਿੰਗ ਕਰੀ ਹੈ, ਬਹੁਤ ਵਧੀਆ ਕਰਿਆ। ਜਿਹੜੇ ਨਸ਼ੇ ਕਰਦੇ ਆ ਜਾਂ ਨਸ਼ੇ ਵੇਚਦੇ ਆ, ਉਹਨਾਂ ਦੇ ਵਿੱਚ ਮਨ ਦੇ ਵਿੱਚ ਡਰ ਪੈ ਜਾਊਗਾ। ਤਾਂ ਇਹ ਬਹੁਤ ਵਧੀਆ ਸੋਚ ਹੈ ਪੂਰੀ ਟੀਮ ਦੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਬਲਦੇਵ ਨਗਰ ਵੱਲੋਂ।